ਬੜੀ ਚਿੰਤਾ ਦੀ ਗੱਲ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਕਦੀ ਐਹੋ ਜਿਹੀਆਂ ਘਟਨਾਵਾਂ ਨਹੀਂ ਸੁਣੀਆਂ ਤੁਸੀਂ ਦੇਖ ਸਕਦੇ ਹੋ ਕਿ ਦੋ ਦਿਨ ਤੋਂ ਲਗਾਤਾਰ ਇਹ ਤੀਜੀ ਘਟਨਾਵਾਂ ਤੇ ਲਾਅ ਆਰਡਰ ਦੀ ਗੱਲ ਕਰੀਏ ਤੇ ਲਾਅ ਆਰਡਰ ਦੇਖੀ ਨਹੀਂ ਰਿਹਾ ਕਿਤੇ ਕੋਈ ਅਜੇ ਤੱਕ ਕੇਸ ਟ੍ਰੇਸ ਨਹੀਂ ਹੋਇਆ ਜਿੰਨੀਆਂ ਗੋਲੀਆਂ ਪਿੱਛੇ ਚਲੀਆਂ ਉਹ ਵੀ ਨਹੀਂ ਟ੍ਰੇਸ ਕਰ ਸਕੇ ਸੋ ਅੱਜ ਦੇ ਸਮੇਂ ਵਿੱਚ ਲੋਕ ਜਿਹੜੇ ਨੇ ਅਸਕਿਰਿਆਤ ਮਹਿਸੂਸ ਕਰ ਰਹੇ ਨੇ ਸਾਰੀਆਂ ਦੁਕਾਨਾਂਾਂ ਪ੍ਰੋਪਰ ਡਰਦੇ ਸਾਰੇ ਸ਼ਹਿਰੀ ਹੁਣ ਇਹ ਬੰਦ ਕਰਕੇ ਘਰਾਂ ਨੂੰ ਚਲੇ ਗਏ ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਉਹ ਦੁਕਾਨਾਂ ਖੋਲਣ ਤੋਂ ਵੀ ਡਰਨਗੇ ਕਿ ਲੋਕ ਕਿੱਦਾਂ ਬਿਜ਼ਨਸ ਕਰਨਗੇ ਇੱਕ ਦਿਨ ਲੱਗਿਆ ਵੀ ਨਹੀਂ ਪਿਆ ਰਾਤੀ 22 ਵਜੇ ਉੱਥੇ ਫਾਸਟਾਂ ਲੱਗ ਕੇ ਗੋਲੀ ਚੱਲੀ ਆ ਦੋ ਦਿਨ ਪਹਿਲੇ ਹੀ ਪਿਛਲੇ ਹਫਤੇ ਜੇ ਰੋਡ ਤੇ ਚੱਲੀ ਸੀ ਪਾਜੀ ਅੱਗੇ ਤੇ ਕਦੀ ਜਦੋਂ ਅਖਬਾਰ ਪੜ੍ਹਦੇ ਸੀ ਸਵੇਰੇ ਕਦੀ ਕਦੀ ਸੁਣੀਦਾ ਸੀ ਵੀ ਆ ਗੋਲੀ ਚੱਲ ਗਈ ਆ ਉਹ ਵੀ ਕੋਈ ਰੰਜਿਸ਼ ਕਰਕੇ ਅੱਜ ਤੇ ਨੇਕਾ ਗੋਲੀਆਂ ਚੱਲ ਰਹੀਆਂ ਸਮਝ ਹੀ ਨਹੀਂ ਆ ਰਹੀ ਵੀ ਬੜਕੀ ਰਿਹਾ ਪੰਜਾਬ ਕਿੱਧਰ ਨੂੰ ਜਾ ਰਿਹਾ ਜੇ ਪੰਜਾਬ ਇਦਾਂ ਹੀ ਇਦਾਂ ਹੀ ਚੱਲਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਨੂੰ ਹੁਣ ਮੈਂ ਪਰਸੋਂ ਜਿਹੜਾ ਵਾ ਐਸਐਸਪੀ ਦਫ਼ਤਰ ਦਾ ਵੀ ਘਰਾਓ ਕਰਾਂਗੇ ਯੂਥ ਕਾਂਗਰਸ ਵੱਲੋਂ ਵੱਡੇ ਨੌਜਵਾਨ ਸਾਰੇ ਇਕੱਠੇ ਕਰਕੇ ਪੁਲਿਸ ਨੂੰ ਵੀ ਹਿਲਾਵਾਂਗੇ ਵੀ ਜੇ ਲੋਕ ਜਿਹੜੇ ਆ ਜਿੱਥੇ ਵੱਸੋ ਵਾਲੇ ਏਰੀਆ ਉੱਥੇ ਵੀ ਸੁਰੱਖਿਆ ਤੇ ਨਹੀਂ ਫਿਰ ਕਿੱਦਾਂ ਸੁਰੱਖਿਅਤ ਆ ਆਪਾਂ ਇਹ ਨਹੀਂ ਕੱਲਾ ਵੀ ਥਾਣੇ ਦੀਆਂ ਦੁਵਾਰਾਂ ਉੱਚੀਆਂ ਕਰ ਲਈਏ ਤੇ ਆਪਾਂ ਲੋਕ ਲੋਕ ਜਿਹੜੇ ਨੇ ਉਹ ਇਹਨਾਂ ਦੇ ਇਨਾਂ ਦੇ ਹੱਥਾਂ ਦੇ ਵਿੱਚ ਨਹੀਂ ਜੇ ਇਨਾਂ ਦੇ ਹੱਥਾਂ ਵਿੱਚ ਸੇਫ ਨਹੀਂ ਆਪ ਹੀ ਸੇਫ ਨਹੀਂ ਤੇ ਫਿਰ ਲੋਕਾਂ ਨੂੰ ਕਿੱਦਾਂ ਸੇਫ ਕਰਨਗੇ ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਥੋੜਾ ਜਿਹਾ ਆਪਣੇ ਆਫਿਸ ਤੋਂ ਨਿਕਲ ਕੇ ਲੋਕਾਂ ਦੇ ਵਿੱਚ ਵਿੱਚ ਰੋ ਲੋਕਾਂ ਨੂੰ ਥੱਲੇ ਥੱਲੇ ਦੇ ਪੱਦਰ ਤੱਕ ਵੇਖੋ ਵੀ ਕੀ ਬਣ ਰਿਹਾ ਲੋਕ ਕੰਪਲੀਟ ਕਰਨ ਤੋਂ ਵੀ ਡਰ ਰਹੇ ਨੇ ਕਈ ਕਈ ਪੁਲਿਸ ਵਾਲੇ ਜਿਹੜੇ ਦੱਬੀ ਜਬਾਨ ਚ ਕਹਿੰਦੇ ਯਾਰ ਵੇਖ ਲਓ ਜੇ ਮੁੱਕਦਾ ਤੁਹਾਨੂੰ ਉਹਦੇ ਆਪਸ ਆਪ ਹੀ ਬਹਿ ਕੇ ਮਕਾ ਲੋ ਅਸੀਂ ਕੀ ਕਰੀਏ ਸੋ ਬੜੀ ਇਹ ਚਿੰਤਾ ਦਾ ਵਿਸ਼ਾ ਵਾ ਗੁਰਦਾਸਪੁਰ ਦੇ ਵਿੱਚ ਜਿੰਨੀ ਮੇਰੀ ਲਾਈਫ ਆ ਮੈਂ ਨਹੀਂ ਕਦੀ ਇਸ ਤਰ੍ਹਾਂ ਦਾ ਦੇਖਿਆ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਸਾਨੂੰ ਸੰਘਰਸ਼ ਵੀ ਕਰਨਾ ਪੈਣਾ ਪਰਸੋਂ ਜਿਹੜਾ ਵਾ ਆਪਾਂ ਪ੍ਰੋਗਰਾਮ ਲੀਕ ਕੇ ਐਸਐਸਪੀ ਦਫ਼ਤਰ ਦਾ ਵੀ ਘਰਾਉ ਕਰਾਂਗੇ ਇਸ ਬੰਦੀ ਮੇਰਾ ਨਾਮ ਰਾਜਾ ਸਰਮਾ ਇੱਥੇ ਬ੍ਰਾਂਚ ਵਾਲਿਆ ਰ ਅਚਾਨਕ ਹੀ ਦੋ ਮੁੰਡੇ ਆਏ ਮੋਟਰਸਾਈਕਲ ਤੇ ਤੇ ਫਾਇਰ ਕਰਕੇ ਚੱਲ ਗਏ ਉਸ ਟਾਈਮ ਤੇ ਤਿੰਨ ਚਾਰ ਕਸਰ ਬੈਠੇ ਹੀ ਅੰਦਰ ਸੋ ਜਿੱਦਾਂ ਹੀ ਫਾਇਰ ਦੀ ਆਵਾਜ਼ ਸੁਣੀ ਉਹ ਚੱਲ ਗਏ ਆਪਣੀ ਗੱਡੀ ਲੈ ਕੇ ਨਿਕਲ ਕੇ ਇਧਰੋਂ ਤੇ ਤੁਸੀਂ ਦੇਖਿਆ ਉਹਨਾਂ ਨੂੰ ਜਿਹੜੇ ਆਏ ਸੀ ਨਹੀਂ ਨਹੀਂ ਮੈਂ ਉਸ ਟਾਈਮ ਤੇ ਬਾਹਰ ਹੀ ਨਾ ਕਾਸ ਧਿਆਨ ਨਹੀਂ ਦਿੱਤਾ ਦਿੱਤਾ ਮੈਂ ਦੇਖਿਆ ਕਿ ਆਵਾਜ਼ ਆਈ ਗੋਲੀ ਦੀ ਫਿਰ ਮੈਂ ਚੱਕਦਾ ਹਾਂ ਦੇਖਿਆ ਇੱਥੇ ਦੇਖਿਆ ਕਿ ਉਹ ਸ਼ੀਸ਼ੇ ਦੇ ਬਾਹਰ ਜਿਹੜਾ ਹੈਗਾ ਫਾਇਰ ਹੋਇਆ ਕਾਦੇ ਤੇ ਸ਼ੀਸ਼ੇ ਤੇ ਆ ਨਹੀਂ ਨਹੀਂ ਮੁੰਡੇ ਕਾਦੇ ਤੇ ਮੁੰਡੇ ਬਾਈਕ ਤੇ ਪਿਸਟਲ ਦੇਖੀ ਹੈ ਕਿਸੇ ਨੇ ਉਹਨਾਂ ਦੇ ਹੱਥ ਨਹੀਂ ਨਹੀਂ ਨੇਰਾ ਹੀ ਕਾਫੀ ਕੋਈ ਆਵਾਜ਼ ਆਈ ਹੈ ਇਸ ਤਰ੍ਹਾਂ ਦੀ ਕੋਈ ਹਾਂਜੀ ਆਵਾਜ਼ ਆਈ ਹੈ ਫਾਇਰ ਦੀ ਆਵਾਜ਼ ਆਈ ਹੈ ਫਾਇਰ ਦੀ ਆਵਾਜ਼ ਆਈ ਹੈ ਹਾਂਜੀ ਹਾਂਜੀ

ਉਹ ਮੰਦਰ ਆਲੇ ਰੱਖਿਆ ਸੀ ਕਰਿਆਦਾ ਸੀ। ਦੇਖੇ ਬਦਲੇ ਤੁਸੀਂ ਨਹੀਂ ਮੈਂ ਨਹੀਂ ਦੇਖਿਆ ਕਿਸੇ ਨੂੰ। ਮੈਨੂੰ ਬਸ ਆਵਾਜ਼ ਆਈ। ਜਿਹੜੀ ਬਾਈਕ ਪੈਕ ਜਿਹੜੇ ਮੰਦਰ ਆਇਆ ਗਿਆ ਸਾਰੇ ਡਰ ਕੇ ਇੱਥੇ ਵੜ ਗਏ ਸੀ। ਬਸ ਐਲ ਰੋਡ ਦੇ ਉੱਤੇ ਡੋਮੀਨੋਜ਼ ਰੈਸਟੋਰੈਂਟ ਹੈ। ਇੱਥੇ ਜੋ ਇਨਫੋਰਮੇਸ਼ਨ ਆਈ ਸੀ ਵੀ ਦੋ ਮੁੰਡੇ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਇੱਕ ਫਾਇਰ ਕੀਤਾ ਜਿਹੜਾ ਪਿੱਛੇ ਜਾ ਕੇ ਕੀਤਾ ਸੀ। ਤੇ ਉਹ ਆਵਾਜ਼ ਚੋਲੇ ਗਏ। ਚੌਟਰੀ ਕਰਨੀ ਹੈ। ਇਹ ਵੈਰੀਫਾਈ ਕਰ ਰਹੇ ਹਾਂ ਸਾਰਾ ਇਹ ਵੀ ਇਹ ਜਿਹੜਾ ਫਾਇਰ ਹੈ ਕਿਉਂ ਕੀਤਾ। ਸਰਣੋਂ ਮੰਡੀ वगैरह ते ਵੀ ਮਾਰ ਰਹੇ ਆ ਤੇ ਉਹ ਵੀ ਸਾਰਾ ਵੈਰੀਫਾਈ ਕਰ ਰਹੇ ਆ ਸਾਰਾ ਕਰਕੇ ਫੇ ਤੁਹਾਨੂੰ ਡਿਟੇਲ ਚ ਦੱਸਾਂਗੇ